ਔਰ ਮੈਂ ਹੁਣ ਦਿੱਲੀ ਜਾ ਕੇ ਸ਼ੋਰ ਕਰਦਾ ਕਿ ਮੈਂ 에ਅਰਲਾਈਨਾਂ ਨਾਲ ਸੀਰੀਅਸਲੀ ਗੱਲਬਾਤ ਕਰਕੇ ਉਹਨਾਂ ਦੀ ਵਿਜ਼ਿਟ ਕਰਾਉਂਗਾ ਔਰ ਜਦੋਂ ਇਹ ਜਦੋਂ ਤੱਕ ਇਹ ਕੰਮ ਖਤਮ ਹੋ ਜਾਏਗਾ ਉਦੋਂ ਤੱਕ ਉਹਨਾਂ ਦੀ ਵੀ ਤਿਆਰੀ ਰੱਖਾਂਗੇ ਮਹੀਨਾ 20 ਦਿਨ ਕਹਿੰਦੇ ਆ ਮੈਂ ਮਹੀਨਾ ਲੱਲਦਾ ਵੀ ਮਹੀਨੇ ਵਿੱਚ ਸਾਰਾ ਇਹ ਕੰਮ ਖਤਮ ਹੋ ਜਾਏਗਾ ਹੁਣ ਹਲਵਾਰਾ 에ਅਰਪੋਰਟ ਦੇਖ ਰਹੇ ਆ ਕਿ ਆਲਮੋਸਟ ਬਣ ਗਿਆ ਇਹ ਕਿੰਨੇ ਸਾਲਾਂ ਤੋਂ ਇਦਾਂ ਹੀ ਸੁਣਦੇ ਸਾਡੀ ਉਮਰ ਨਾਂਗੀ ਸੁਣਦੇ ਵੀ ਹਲਵਾਰਾ 에ਅਰਪੋਰਟ ਬੰਨਾ ਬੰਨਾ ਹੁਣ ਫਾਈਨਲੀ ਬਣ ਗਿਆ ਹੁਣ ਮੈਂ ਜਾ ਕੇ ਸੀਈਓਜ਼ ਨੂੰ ਪਰਸਨਲੀ ਮਿਲੂੰਗਾ ਪਰ ਪੁਸ਼ ਕਰਕੇ ਜਲਦੀ ਤੋਂ ਜਲਦੀ ਕੋਈ ਨਾ ਕੋਈ 에ਅਰਲਾਈਨ ਇੱਥੇ ਚਾਲੂ ਕਰਾ ਲਵਾਂ ਇੱਕ ਵੀ ਐਮਐਮ ਦਾ ਸੀ ਲੈਵਲ ਉੱਪਰ ਥੱਲੇ ਨਹੀਂ ਹੋ ਸਕਦਾ ਸੋ ਇਹ ਜੁਆਇੰਟ ਟੀਮ ਕੰਮ ਕਰਦੀ ਹੈ ਆਈਏਐਫਡੀ ਤੇ ਸਾਡੀ ਪਰ ਇਹ ਕੱਲਾ ਲੁਧਿਆਣਾ ਨਹੀਂ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਮਾਲਵਾ ਰੀਜਨ ਨੂੰ ਬਹੁਤ ਕੈਟਰ ਕਰੇਗਾ ਇਹ ਕਿਉਂਕਿ ਸਾਰੀਆਂ 에ਅਰਲਾਈਨਾਂ ਪ੍ਰਾਈਵੇਟਾਈਜ਼ ਹੋ ਗਈਆਂ ਜਿਹੜੀ 에어ਲਾਈਨ ਕਮਰਸ਼ੀਅਲੀ ਵਾਇਬਲ ਸਮਝੇਗੀ ਰੂਟ ਉਹ ਚਲਾ ਸਕਦੀ ਹੈ ਉਹ ਕਹਿੰਦੇ ਜੇ ਅਸੀਂ ਇੰਟਰਫੇਅਰ ਕਰਦੇ ਆ ਉਹ ਫਿਰ ਸਾਨੂੰ ਕਹਿੰਦੇ ਆ ਜੀ ਦੂਸਰਾ ਜੇ ਅਰਪੋਰਟ ਤੇ ਆਏ ਉਹ ਕਿੰਨਾ ਕੁ ਕੰਮ ਸਰ ਹੋਰ ਪੈਂਡਿੰਗ ਹੈ ਤੇ ਕਿੰਨਾ ਕਦੋਂ ਤੱਕ ਇਹ ਦੇਖੋ ਜੀ ਹੁਣ ਤੁਸੀਂ ਸਾਰਿਆਂ ਨੇ ਮੇਰੇ ਨਾਲ ਦੇਖਿਆ ਆ ਆਪਾਂ ਐਂਡ ਤੱਕ ਜਾ ਕੇ ਆਏ ਆ ਇਹ 에어ਪੋਰਟ ਹੁਣ ਕੰਪਲੀਟ ਹੈ ਸਿਵਲ ਸਾਈਡ 100% ਹੋ ਚੁੱਕੀ ਹੈ ਤੁਸੀਂ ਦੇਖ ਰਹੇ ਹੋ ਕਿ ਟਰਮੀਨਲ ਬਿਲਡਿੰਗ 컨ਵੇਅਰ ਬੈਲਟ ਸਾਰਾ ਕੁਝ ਚਾਲੂ ਹੋ ਚੁੱਕਾ ਹੈ ਪਾਰਕਿੰਗ ਹੋ ਚੁੱਕੀ ਹੈ ਹਾਰਟੀਕਲਚਰ ਦਾ ਵੀ ਕੰਮ ਚੱਲ ਰਿਹਾ ਹੈ ਤਾਂ ਕੰਮ ਜਦੋਂ ਚਾਲੂ ਹੋ ਜੇ ਉਦੋਂ ਵੀ ਚੱਲਦੇ ਰਹਿੰਦੇ ਆ ਸਿਰਫ ਇੰਡੀਅਨ 에ਅਰ ਫੋਰਸ ਵਾਲਾ ਪਾਸਾ ਜਿਹਦੇ ਅੱਗੇ ਰਨਵੇ ਅਸੀਂ ਯੂਜ਼ ਕਰ ਰਹੇ ਆ ਉੱਥੇ ਥੋੜਾ ਜਿਹਾ ਕੰਮ ਹੈ ਉਹ ਦੋਨੋਂ ਮਿਲ ਕੇ ਸੀਗਲ ਵੱਲੇ ਜਿਹੜੇ ਕਿ IAF ਵੱਲੋਂ ਤੇ کبیر ਇਨਫਰਾ ਵੱਲੇ ਜਿਹੜੇ ਅਦਰ ਸਿਵਲ 에ਰਪੋਰਟ ਵੱਲੋਂ ਦੋਨੋਂ ਮਿਲ ਕੇ ਬਣਾ ਰਹੇ ਆ ਔਰ ਉਹਨਾਂ ਨੇ ਮੈਨੂੰ ਅਸ਼ੂਰ ਕੀਤਾ ਕਿ 15-20 ਦਿਨਾਂ ਚ ਖਤਮ ਹੋ ਜਾਏਗਾ ਸੋ ਮੇਰਾ ਮਤਲਬ ਹੈ ਕਿ ਸਾਈਨ ਬੋਰਡ ਵਗੈਰਾ ਦਾ ਵੀ ਮੈਂ ਕਹਿ ਤਾ ਕਿ ਤੁਸੀਂ ਸਾਈਨ ਬੋਰਡ ਲਗਾਓ ਸਾਰਾ ਕੁਝ ਕਰੋ ਹੁਣ ਵੇਟ ਨਾ ਕਰੋ ਕਿ ਉਹ ਕੰਮ ਹੁੰਦਾ ਤਾਂ ਆਪਾਂ ਇਹ ਕਰੀਏ ਇਹ ਕੰਮ ਹੁੰਦਾ ਤਾਂ ਉਹ ਕਰੀਏ ਸਾਰੇ ਕੰਮ ਸਾਈਮਲਟੇਨੀਅਸਲੀ ਖਤਮ ਹੋਣੇ ਚਾਹੀਦੇ ਆ ਔਰ ਮੈਂ ਹੁਣ ਦਿੱਲੀ ਜਾ ਕੇ ਸ਼ਿਓਰ ਕਰ ਦਾਂਗੇ ਕਿ ਮੈਂ 에ਅਰ ਲਾਈਨਾਂ ਨਾਲ ਸੀਰੀਅਸਲੀ ਗੱਲਬਾਤ ਕਰਕੇ ਉਹਨਾਂ ਦੀ ਵਿਜ਼ਿਟ ਕਰਾਊਂਗਾ ਔਰ ਜਦੋਂ ਇਹ ਜਦੋਂ ਤੱਕ ਇਹ ਕੰਮ ਖਤਮ ਹੋ ਜਾਏਗਾ ਉਦੋਂ ਤੱਕ ਉਹਨਾਂ ਦੀ ਵੀ ਤਿਆਰੀ ਰੱਖਾਂਗੇ ਵੀ ਉਹ ਆਪਣਾ ਕੋਈ ਰੂਟ ਇਧਰਲੇ ਪਾਸੇ ਕਰ ਲੈ ਚਾਹੇ ਚਾਹੇ ਇਹਨ ਰੂਟ ਹੋਵੇ ਚਾਹੇ ਕੋਈ ਹੋਵੇ ਬਟ ਉਸ ਤਰ੍ਹਾਂ ਹਾਂਜੀ ਕੋਈ ਡੈਡ ਲਾਈਨ ਲੈ ਸਕਦੇ ਆ ਕਿ ਇਹਦੇ ਤੱਕ ਕੰਪਲੀਟ ਚਲਾ ਦਾਂਗੇ ਇਹ ਜਹਾਜ਼ ਦੇਖੋ ਜੀ ਜੋ ਮੈਨੂੰ ਲੱਗ ਰਿਹਾ ਅੱਜ ਤੋਂ ਮਹੀਨਾ 20 ਦਿਨ ਕਹਿੰਦੇ ਆ ਮੈਂ ਮਹੀਨਾ ਲੱਲਦਾ ਵੀ ਮਹੀਨੇ ਵਿੱਚ ਸਾਰਾ ਇਹ ਕੰਮ ਖਤਮ ਹੋ ਜਾਏਗਾ ਹੋਰ 15 20 ਦਿਨ ਲੱਗਨੇ ਚਾਹੀਦੇ ਦੋ ਮਹੀਨੇ ਤੱਕ मतलब ਆਪਾਂ ਅਗਸਤ ਤੇ ਚਾਨ ਵੱਲੇ ਆ ਐਂਡ ਸੈਪਟੈਂਬਰ ਜਾਂ ਫਰਸਟ ਵੀਕ ਆਕਟੂਬਰ ਚ ਹੋ ਜਾਣਾ ਚਾਹੀਦਾ ਪਹਿਲਾਂ ਦੀਵਾਲੀ ਦੇ ਲੋਕਾਂ ਨੂੰ ਤੁਸੀਂ ਸੈਰ ਕਰਾ ਦੋਗੇ ਜਿਵੇਂ ਲੁਧਿਆਣਾ ਆ ਰਿਹਾ ਹੈ ਹੋਪ ਹੋਪਫੁਲੀ ਹੋਰ ਦੀਵਾਲੀ ਦਾ ਗਿਫਟ ਹੈ ਔਰ ਮੈਂ ਇਹ ਸਾਰੇ ਕੰਮ ਦਾ ਸ਼ੁਕਰਗੁਜ਼ਾਰ ਆ ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਇਹ ਉਹਨਾਂ ਦਾ ਉਹਨਾਂ ਨੇ ਸਾਡੀ ਸਾਰਿਆਂ ਦੀ ਰਿਕਵੈਸਟ ਮੰਨੀ ਔਰ ਇਹ ਪੈਸੇ ਪੰਜਾਬ ਗਵਰਨਮੈਂਟ ਵੱਲੋਂ ਦਿੱਤੇ ਸਾਰੇ ਜਿੰਨੇ ਤੁਸੀਂ ਪੈਸੇ ਦੇਖ ਰਹੇ ਹੋ ਇਹ ਪੰਜਾਬ ਗਵਰਨਮੈਂਟ ਨੇ ਲਗਾਏ ਆ ਸਾਰੇ ਟਰਮੀਨਲ ਤੇ ਗਲਾਡਾ ਨੇ ਜ਼ਮੀਨ ਲਈਤੀ ਗਲਾਡਾ ਔਰ ਫਾਈਨੈਂਸ ਨੇ ਮਿਲ ਕੇ ਇਹ ਉਹਨਾਂ ਦਾ ਡਿਸੀਜਨ ਸੀ ਕਮੇਟੀ ਵਿੱਚ ਔਰ ਤਾਂ ਹੀ ਆਪਾਂ ਹੁਣ ਹਲਵਾਰਾ 에ਅਰਪੋਰਟ ਦੇਖ ਰਹੇ ਆ ਕਿ ਆਲਮੋਸਟ ਬਣ ਗਿਆ ਇਹ ਕਿੰਨੇ ਸਾਲਾਂ ਤੋਂ ਇਦਾਂ ਹੀ ਸੁੰਦੇ ਸਾਡੀ ਉਮਰ ਨੰਗੀ ਸੁਣਦੇ ਵੀ ਹਲਵਾਰਾ 에어ਪੋਰਟ ਬੰਨਾ ਬੰਨਾ ਹੁਣ ਫਾਈਨਲੀ ਬਨ ਬਨ ਗਿਆ ਮੈਂ ਕਹੂੰ ਕਿਸੇ 에어ਲਾਈਨ ਨਾਲ ਗੱਲ ਕੋਈ 에어ਲਾਈਨ ਰਾਜੀ ਹੋਈ ਆ ਸਰ ਇੱਥੇ ਆਣ ਲਈ ਕੋਈ ਕਿਹੜੀ ਕਿਹੜੀ 에어ਲਾਈਨ ਆ ਰਹੀ ਹੈ ਮੈਂ ਤੁਹਾਨੂੰ ਦੱਸਾਂ ਜੀ ਮੈਂ ਜਿੰਨੀਆਂ 에어ਲਾਈਨਾਂ ਹੈਗੀਆਂ ਆਪਰੇਟ ਕਰਦੀਆਂ 9 10 ਹੈਗੀਆਂ ਸਾਰਿਆਂ ਦੇ ਸੀਈਓਜ਼ ਨੂੰ ਲੈਟਰ ਲਿਖੀ ਸਾਰੇ ਇਹੀ ਕਹਿੰਦੇ ਸੀਗੇ ਕਿ ਸਰਵੇ ਹੋਇਆ ਮਤਲਬ ਵੀ ਮੈਂ ਆ ਰਿਹਾ ਜੀ ਮੈਨੂੰ ਤੁਸੀਂ ਸਵਾਲ ਪੁੱਛਿਆ ਮੈਨੂੰ ਕੰਪਲੀਟ ਕਰਨ ਦੋ ਰਿਕਵੈਸਟ ਹੈ ਮੇਰੀ ਸਾਰਿਆਂ ਨੂੰ ਮੈਂ ਲੈਟਰ ਲਿਖੀ ਦੋ ਲਿਖਤੀਆਂ ਉਹਨਾਂ ਦਾ ਇਹੀ ਰਿਪਲਾਈ ਆਇਆ ਔਰ ਇਹੀ ਉਹਨ ਜੇ ਜਦੋਂ ਕੰਪਲੀਸ਼ਨ ਦੇ ਨੇੜੇ ਹੋਏਗਾ ਤੁਸੀਂ ਸਾਨੂੰ ਕਹੀਓ ਅਸੀਂ ਉਦੋਂ ਪਲਾਨ ਕਰ ਲਾਂਗੇ ਕਿਉਂਕਿ ਕਿਸੇ ਕੋਲ ਵੀ ਐਸ ਵਲੇ ਫਾਲਤੂ ਜਹਾਜ਼ ਹੈ ਨਹੀਂ ਜਹਾਜ਼ਾਂ ਦੀ ਅੱਗੇ ਸ਼ਾਰਟੇਜ ਹੈ ਤੁਸੀਂ ਪੜਦੇ ਵੀ ਹੋਗੇ ਕਿ ਇੰਡੀਗੋ ਨੇ ਵੀ ਹੋਰ ਆਰਡਰ ਕੀਤੇ 에ਅਰ ਇੰਡੀਆ ਨੇ ਵੀ ਹੋਰ ਆਰਡਰ ਕੀਤੇ ਆ ਜਹਾਜ਼ ਕਿਉਂਕਿ ਜਹਾਜ਼ਾਂ ਦੀ ਸ਼ਾਰਟੇਜ ਹੈ ਪਰ ਅਸੀਂ ਉਹਨਾਂ ਨੂੰ ਪੁਸ਼ ਕਰਕੇ ਕੋਈ ਨਾ ਕੋਈ ਰੂਟ ਤੇ ਇਹਨੂੰ ਹਲਵਾਰੇ ਨੂੰ ਇਹਨ ਰੂਟ ਲਿਆਵਾਂਗੇ ਜਾਂ ਡੈਡੀਕੇਟਿਡ ਫਲਾਈਟ ਸਿਰਫ ਇੱਥੇ ਲਈ ਚਲਾਵਾਂਗੇ ਹੁਣ ਮੇਰੀ ਅੱਜ ਤਸੱਲੀ ਹੈ ਦੇਖੇ ਕਿ ਕੰਪਲੀਟ ਹੋ ਗਿਆ ਹੁਣ ਮੈਂ ਜਾ ਕੇ ਸੀਈਓਜ਼ ਨੂੰ ਪਰਸਨਲੀ ਮਿਲੂੰਗਾ ਔਰ ਪੁਸ਼ ਕਰਕੇ ਜਲਦੀ ਤੋਂ ਜਲਦੀ ਕੋਈ ਨਾ ਕੋਈ 에ਅਰਲਾਈਨ ਇੱਥੇ ਚਾਲੂ ਕਰਾ ਹਾਂ ਜਿਹੜਾ ਅੰਦਰ ਐਲਟੀਟੀ ਬਣ ਰਿਹਾ ਜਿਹੜਾ ਲਿੰਕ ਟ੍ਰੈਕ ਐਕਸੀਵੇ ਹੁੰਦਾ ਆਪਣਾ ਟੈਕਸੀਵੇ ਆ ਸਰ ਤੇ ਇੱਕ ਦੁਵਾਰ ਵੀ ਹਜੇ ਟੁੱਟਣੀ ਆ ਇਹਦੀਆਂ ਪਰਮਿਸ਼ਨਾਂ ਵਗੈਰਾ ਸੋਹਣੇ ਜੀ ਸਾਰੀਆਂ ਪਰਮਿਸ਼ਨਾਂ ਸਾਡੇ ਕੋਲ ਆ ਜੀ ਕੋਈ ਪਰਮਿਸ਼ਨ ਪੈਂਡਿੰਗ ਨਹੀਂ ਪਿੱਛੇ ਪਰਮਿਸ਼ਨਾਂ ਕਰਕੇ ਹੀ ਮਹੀਨਾ ਡੇਢ ਥੋੜਾ ਲੇਟ ਹੋ ਗਿਆ ਹੁਣ ਸਾਰੀਆਂ ਪਰਮਿਸ਼ਨਾਂ ਇਨ ਹੈਂਡ ਆ ਇੰਡੀਅਨ 에ਅਰਫੋਰਸ ਵੱਲੋਂ ਵੀ ਸਾਡੇ ਵੱਲੋਂ ਤਾਂ ਚਲੋ ਪਹਿਲਾਂ ਹੀ ਸੀਗੀਆਂ ਤੇ ਕੋਈ ਪਰਮਿਸ਼ਨ ਹੁਣ ਪੈਂਡਿੰਗ ਨਹੀਂ ਹੁਣ ਜਦੋਂ ਬਿਲਕੁਲ ਕੰਪਲੀਟ ਹੋ ਜਾਏਗਾ 에어ਪੋਰਟ ਅਥਾਰਟੀ ਦੀ ਕੋਈ ਹੋਏਗੀ 에어ਪੋਰਟ ਅਥਾਰਟੀ ਵਾਲੇ ਇੱਥੇ ਬੈਠੇ ਆ ਇਹ ਇਹ ਕੋਈ ਫਾਈਨਲ ਪਰਮਿਸ਼ਨਸ ਹੁੰਦੀਆਂ ਹੋਣੀਆਂ ਜੀ ਜਦੋਂ ਸਭ ਕੁਝ ਹਾਂਜੀ ਸੀਐਸਪੀ ਪਰਮਿਸ਼ਨ ਹਾਂ ਅਲਰੇਡੀ ਹੁਣ ਕਰ ਚੁੱਕੇ ਹਾਂ ਇਹ ਕਰ ਚੁੱਕੇ ਪਰਸਿਊ ਤਾਂ ਮੈਨੂੰ ਨਹੀਂ ਲੱਗਦਾ ਕੋਈ ਪਰਮਿਸ਼ਨ ਪ੍ਰੋਬਲਮ ਹੋਏਗੀ ਕਿਉਂਕਿ ਇੰਡੀਅਨ 에ਅਰ ਫੋਰਸ ਵਾਲੀ ਸਾਈਟ ਤੇ ਜਿਹੜਾ ਕੰਮ ਹੈ ਤੁਸੀਂ ਉਹ ਦੁਬਾਰ ਹੈਗੀ ਤੁਸੀਂ ਸੁਣਿਆ ਵੀ ਹੁਣ ਮਸ਼ੀਨਾਂ ਲੱਗੀਆਂ ਹੋਈਆਂ ਸੀ ਡੀਬਲਾਈਨ ਦਾ ਵੀ ਅੰਦਰ ਚੱਲ ਰਿਹਾ ਜੀ ਕਹਿ ਰਹੇ ਤਾਂ ਨਹੀਂ ਉਹ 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 ਲੱਗ ਹੈ ਉਹਦਾ ਸਾਡੇ ਨਾਲ ਕੋਈ ਲਿੰਕ ਨਹੀਂ ਜੇ ਜੇ ਇੰਡੀਅਨ 에ਅਰ ਫੋਰਸ ਦਾ ਜਹਾਜ਼ ਉੱਥੇ ਲੈਂਡ ਕਰਦਾ ਤਾਂ ਸਾਡਾ ਵੀ ਕਰ ਚੁੱਕਾ ਉਹ ਕੋਈ ਪ੍ਰੋਬਲਮ ਨਹੀਂ ਉਹਨਾਂ ਦਾ ਆਪਣਾ ਇਸ਼ੂ ਹੈ ਪਰ ਜਿਹੜਾ ਜਿਹੜੇ ਸਾਨੂੰ ਲਿੰਕ ਚਾਹੀਦੇ ਆ ਇੱਕ ਏ ਕਹਿੰਦੇ ਉਹਨੂੰ ਇੱਕ ਡੀ ਇਹਦਾ ਫੁੱਲ ਫਾਰਮੈਟ ਕੀ ਹੈ ਲਿੰਕ ਟੈਕਸੀ ਟਰੈਕ ਲੈਂਥ ਵੈਕ ਟੈਕਸੀ ਵੇ ਦਾ ਪ੍ਰੋਜੈਕਟ ਸੀ ਵੇ ਜੀ ਨਹੀਂ ਨਹੀਂ ਇਹ ਤੇ ਡੀ ਦਾ ਹੈਗਾ ਨਾ ਪਲਫਾ ਡੈਲਟਾ ਜੋ ਵੀ ਉਹਨੂੰ ਕਹਿੰਦੇ ਆ ਉਹ ਉਹ ਬਣ ਰਿਹਾ ਤੇ ਇੱਕ 57 ਮੀਟਰ ਦਾ ਜਿਹੜਾ ਕਬੀਰ ਇਨਫਲਾਰ ਨੇ ਬਣਾ ਰਹੇ ਆ ਉਹ ਇਧਰ ਨਾਲ ਪਾਸਾ ਉਧਰ ਨਾਲ ਉਧਰ ਜੋੜਨ ਲਈ ਤੋਂ ਇਹ ਸਾਰੇ ਕੰਮ ਇਕੱਠੇ ਚੱਲ ਰਹੇ ਆ ਕਿਉਂਕਿ ਲੈਕ ਦਾ ਟੈਕਸੀ ਵੇ ਤੇ ਕੰਪਲੀਟ ਆ ਜੀ ਹਾਂ ਸਭ ਕੁਝ ਕੰਪਲੀਟ ਆ ਇੱਕ ਵੀ ਐਮ ਐਮ ਦਾ ਅਸੀਂ ਲੈਵਲ ਉੱਪਰ ਥੱਲੇ ਨਹੀਂ ਹੋ ਸਕਦਾ ਸੋ ਇਹ ਜੁਆਇੰਟ ਟੀਮ ਕੰਮ ਕਰਦੀ ਹੈ ਆਈਏਐਫਡੀ ਤੇ ਸਾਡੀ ਤੇ ਜੁਆਇੰਟ ਕਰ ਰਹੇ ਆ ਕਿਉਂਕਿ ਆਈਏਐਫ ਦਾ ਸਕਿਉਰਿਟੀ ਪੁਆਇੰਟ ਆ ਇੱਕ ਸਕਿਉਰਿਟੀ ਸਿਸਟਮ ਵੀ ਲੱਗਦਾ ਜਿੱਥੇ ਦਵਾਰ ਤੁਸੀਂ ਦੇਖ ਰਹੇ ਹੋ ਨਾ ਉਹ ਦਵਾਰ ਦੇ ਅੱਗੇ ਗੇਟ ਆ ਜਾਣਾ ਮਤਲਬ ਦਵਾਰ ਨਿਕਲ ਕੇ ਉੱਥੇ ਗੇਟ ਆ ਜਾਣਾ ਉਹ ਗੇਟ ਦੀਆਂ ਵੀ ਫਾਊਂਡੇਸ਼ਨ ਸਾਰੀਆਂ ਬਣ ਗਈਆਂ ਉਹ ਹਫ਼ਤੇ 10 ਦਿਨਾਂ ਅਜ ਗੇਟ ਵੀ ਆ ਚੁੱਕਾ ਹੈ ਉਹ ਪਰ ਜਮੇਸ਼ ਸੀਏਐਸ ਵੀ ਆਉਗੀ ਜਿਹੜੇ ਫਲਾਈਟਸ ਨੂੰ ਤੁਸੀਂ ਤਵੱਜੋ ਦੇ ਰਹੇ ਜਿਵੇਂ ਤੁਸੀਂ ਸੀਓ ਕਹਿੰਦੇ ਹੋ ਜਾਂ ਇੰਡੀਅਨ 에ਅਰਫੋਰਸ ਨੂੰ ਜਾਂ ਦੇਖੋ ਜੀ ਇਹ ਪਤਾ ਨਹੀਂ ਹੁੰਦਾ ਮੈਂ ਤਾਂ ਸਾਰੀਆਂ 에ਅਰਲਾਈਨਸ ਨੂੰ ਮੈਂ ਇੰਡੀਗੋ ਅਰ ਏਅਰ ਇੰਡੀਆ ਏਅਰ ਇੰਡੀਆ ਐਕਸਪ੍ਰੈਸ ਫਿਰ ਮੈਂ ਕੀ ਨਾਮ ਇਹਨਾਂ ਨੂੰ ਸਪਾਈਸ ਸਪਾਈਸ ਜੈਟ ਮਤਲਬ ਕੋਈ ਏਅਰਲਾਈਨ ਮੈਂ ਛੱਡੀ ਨਹੀਂ ਜਿਹਨੂੰ ਨਹੀਂ ਲੈਟ ਪਰ ਅਖੀਰਲੇ ਮੂਵਮੈਂਟ ਤੇ ਕਿਹਦਾ ਰੂਟ ਬਣ ਜੇ ਪਤਾ ਨਹੀਂ ਹੁੰਦਾ ਸੋ ਲੈਟ ਅਸ ਕੀਪ ਆਵਰ ਫਿੰਗਰਸ ਕ੍ਰੋਸਡ ਤੇ ਜਿਹੜੀ ਵੀ 에ਅਰਲਾਈਨ ਤਿਆਰ ਹੋਏਗੀ ਜੀ ਆਇਆਂ ਨੂੰ ਅਸੀਂ ਕਿਉਂਕਿ ਹੁਣ ਸਿਵਲ 에ਵੀਏਸ਼ਨ ਵਾਲਿਆਂ ਨੂੰ ਵੀ ਮਿਲਿਆ ਸੀ ਸਿਵਲ 에ਵੀਏਸ਼ਨ ਦੇ ਸੈਕਟਰੀ ਨੂੰ ਮਿਨਿਸਟਰ ਸਾਹਿਬ ਨੂੰ ਉਹ ਇੱਕੋ ਗੱਲ ਕਹਿੰਦੇ ਆ ਜੀ ਸਾਡਾ ਰੋਲ ਕੋਈ ਨਹੀਂ ਹੁੰਦਾਗਾ ਕਿਉਂਕਿ ਸਾਰੀਆਂ 에ਅਰਲਾਈਨਾਂ ਪ੍ਰਾਈਵੇਟਾਈਜ਼ ਹੋ ਗਈਆਂ ਜਿਹੜੀ 에ਅਰਲਾਈਨ ਕਮਰਸ਼ੀਅਲੀ ਵਾਇਬਲ ਸਮਝੇਗੀ ਰੂਟ ਉਹ ਚਲਾ ਸਕਦੀ ਹੈ ਉਹ ਕਹਿੰਦੇ ਜੇ ਅਸੀਂ ਇੰਟਰਫੇਅਰ ਕਰਦੇ ਆ ਉਹ ਫਿਰ ਸਾਨੂੰ ਕਹਿੰਦੇ ਆ ਜੀ ਸਿਵਲ 에ਵੀਏਸ਼ਨ ਦਾ ਸਿਰਫ ਉਡਾਨਸਕੀ ਮਚ ਇੰਟਰਫੀਰੈਂਸ ਹੈ ਹੋਰ ਕਿਸੇ ਕੰਮ ਚ ਇੰਟਰਫੀਰੈਂਸ ਨਹੀਂ ਉਹ ਹੁਣ ਸਿਰਫ ਰੂਲ ਬਣਾਉਂਦੇ ਆ ਤਾਂ ਕਿ ਪੈਸੇਂਜਰਸ ਨੂੰ ਕੋਈ ਪ੍ਰੋਬਲਮ ਨਾ ਏਅਰ ਕਨੈਕਟੀਵਿਟੀ ਕਿੱਥੇ ਕਿੱਥੇ ਲਈ ਮੰਗ ਰਹੇ ਆ ਆਪਾਂ ਹਲੇ ਫਿਰ ਹਾਲ ਚਲੋ ਦਿੱਲੀ ਤੋਂ ਤਾਂ ਚਾਲੂ ਹੋਈ ਏ ਫਿਰ ਫਿਰ ਆਪੇ ਹੌਲੀ ਹੌਲੀ ਹੋ ਜਾਂਦਾ ਹਾਂ ਮੈਂ ਤਾਂ ਪਰਦੇ ਹਣਾ ਇੰਡਸਟਰੀ ਦੀ ਮੰਗਾ ਕਿ ਸਾਨੂੰ ਮੈਟਰੋ ਸਿਟੀਜ਼ ਦੇ ਨਾਲ ਸਾਰੇ ਸਿਟੀਜ਼ ਨਾਲ ਹੋਏਗੀ ਮੈਂ ਤਾਂ ਤੁਸੀਂ ਕਿਹਾ ਹਲੇ ਕੀ ਮੈਂ ਕਿਹਾ ਚਾਲੂ ਕਰੀਏ ਦਿੱਲੀ ਤੋਂ ਹੁੰਦੀ ਬੰਬੇ ਤੋਂ ਹੁੰਦੀ ਏ ਸਾਡਾ ਸਾਡਾ ਮੇਨ ਪਰਪਸ ਹੈ ਕਿ ਚਾਲੂ ਹੋਵੇ ਹਾਂਜੀ ਹਾਂਜੀ ਸਰ ਇਹ ਜਿਹੜਾ ਇੱਥੇ ਇਸ ਟਾਈਮ ਜਿਹੜਾ ਤਿਆਰ ਕੀਤਾ ਗਿਆ ਇਨਫਰਾਸਟ੍ਰਕਚਰ ਉਹ ਕਿੰਨੇ ਯਾਤਰੀਆਂ ਦੀ ਕੈਪੈਸਿਟੀ ਕੀ ਆਪਾਂ ਹਜੇ ਸੋਚ ਰਹੇ ਹਾਂ ਕੀ ਦੇਖੋ ਜੀ ਯਾਤਰੀ ਤਾਂ ਜੇ ਦਿਨ ਦਿਨੇ ਦੇਖ ਲਈਏ ਯਾਤਰੀ ਲੈਟ ਅਸ ਸੇ ਪੰਜ ਫਲਾਈਟਾਂ ਚਾਲੂ ਹੋ ਗਈਆਂ ਬਾਅਦ ਚ ਜਦੋਂ ਇੱਕ ਤੋਂ ਚਾਲੂ ਹੋਈ ਪੰਜ ਹੋ ਗਈਆਂ ਫਿਰ ਤਾਂ 2000 ਵੀ ਜਾ ਸਕਦਾ ਜੇ 6 ਹੋ ਜਾ ਤਾਂ 2500 ਜਾ ਸਕਦਾ ਕੋਈ ਫਲਾਈਟ ਨੇ ਖੜੀ ਤਾਂ ਰਹਿਣਾ ਨਹੀਂ ਆਣਾ ਚਲੇ ਜਾਣਾ ਸੋ ਮਤਲਬ ਕਿ ਡਿਪੈਂਡ ਕਰਦਾ ਪਰ ਐਟ 1 ਗਿਵਨ ਟਾਈਮ ਏ ਐਂਟੀਸਪੇਟਿਡ ਹੈ ਕਿ ਇਹ 300 ਪੈਸੰਜਰਸ ਲਈ ਟਰਮੀਨਲ ਬਣਿਆ ਤੇ ਜੇ 4-500 ਵੀ ਹੋ ਜੇ ਜਦੋਂ ਦਿੱਲੀ ਕੋਈ ਫਲਾਈਟ ਕੈਨਸਲ ਹੋ ਜਾਂਦੀ ਹੈ ਵੱਧ ਬੰਦੇ ਹੋ ਜਾਂਦੇ ਕੋਈ ਖੜਾ ਰਹਿੰਦਾ ਕੋਈ ਕੁਛ ਹੈ ਬਟ ਜਿੰਨਾ ਇੱਕ ਫਲਾਈਟ ਪੈਸੰਜਰ ਲਿਜਾ ਸਕਦਾ ਉਹਦੇ ਲਈ ਬਹੁਤ ਹੈ ਵੱਡਾ ਵਾਈਟ ਬਾਡੀ ਏਅਰ ਬੱਸ ਹਾਂਜੀ ਕਿੰਨੇ ਕਿ ਕਿ ਖੜੇ ਹੋ ਸਕਦੇ ਐਸ ਵੱਲੇ 2 ਖੜੇ ਹੋ ਸਕਦੇ ਆ ਤੁਸੀਂ ਹੁਣ ਸੁਣਿਆ ਵੀ ਹੁਣ ਏਅਰਪੋਰਟ ਵੱਡੇ ਵੱਡੇ ਏਅਰ ਬੱਸ ਹਾਂ ਏਅਰ ਬੱਸ ਤੇ ਅੱਗੇ ਵੀ ਜਗ੍ਹਾ ਹੈਗੀ ਆ ਰੱਬ ਕਰੇ ਕੰਮ ਚੱਲ ਜਾਵੇ ਐਟ 1 गिवन ਟਾਈਮ 2-3 ਏਅਰ ਕ੍ਰਾਫਟਾਂ ਦੀ ਲੋਡ ਆ ਉਹ ਸਾਡੇ ਕੋਲ ਜਗ੍ਹਾ ਹੈਗੀ ਆ ਬਸ ਸਿਰਫ ਹੈਂਗਰ ਬਣਾਉਣ ਦੀ ਲੋਡ ਹੋਏਗੀ ਉਹ ਬਣ ਜਾਏਗੀ ਸਰ ਇੱਕ ਸਾਨੂੰ ਹੋਰ ਮਤਲਬ ਗੱਲ ਪਤਾ ਲੱਗੀ ਸੀ ਵੀ ਜਿਵੇਂ ਇੱਥੇ ਸਰ ਸੀਏਐਸ ਪੌਣੀਆ ਇਮੀਗ੍ਰੇਸ਼ਨ ਡਿਪਾਰਟਮੈਂਟ ਆ ਕਸਟਮਸ ਦਾ ਸਾਰਾ ਸਟਾਫ ਆ ਜੀ ਤੇ ਉਹ ਜਿਵੇਂ ਇੱਥੇ ਇਹ ਪਿੰਡੂ ਏਰੀਆ ਸਰ ਇਹ ਵੀ ਮਤਲਬ ਉਹਨਾਂ ਦੀ ਵੀ ਰੈਸ਼ ਲਈ ਜਾਂ ਕੁਝ ਮਤਲਬ ਕੋਈ ਇਹ ਜਆ ਨਹੀਂ ਚਲੋ ਗੱਲ ਸੁਣੋ ਜੀ ਇਹ ਉਹਨਾਂ ਦੇ ਰਹਿਣ ਦਾ ਜਾਂ ਆਫਿਸਰਸ ਦਾ ਉਹ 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 ਕਾਫੀ ਲੰਬਾ ਚੌੜਾ ਪ੍ਰੋਸੀਜਰ ਹੋ ਜੀ ਉਹ ਵੀ ਉਹ ਉਹ ਕਿਦਾਂ ਮੈਨੇਜ ਹੋਊਗਾ ਦੇਖੋ ਫਿਲਹਾਲ ਤਾਂ ਸੀਆਈਐਸਐਫ ਨਹੀਂ ਐਗਰੀਮੈਂਟ ਜ پنجاب ਪੁਲਿਸ ਦੇ ਸਕਿਉਰਿਟੀ ਦੇ ਅੰਡਰ ਇਹ ਚੱਲੇਗਾ ਠੀਕ ਹੈ ਜੀ ਔਰ ਦੂਜੀ ਗੱਲ ਇਹ ਹੈ ਕਿ ਜਿਹੜੇ ਜਿੱਥੇ ਤੱਕ ਰਹਿੰਦਾ ਹੈਗਾ ਕੋਈ ਲੁਧਿਆਣਾ ਬਹੁਤਾ ਦੂਰ ਨਹੀਂ ਹੁਣ ਤੁਸੀਂ ਦੇਖਿਆ ਹੀ ਹੈ ਹਾਈਵੇ ਬਣ ਚੁੱਕਾ ਸਾਰਾ ਬਣ ਚੁੱਕਾ ਹੈ ਇਹ ਹਾਈਵੇ ਵੱਲੋਂ ਹੋਟਲ ਵੀ ਬਣ ਰਹੇ ਆ ਇਹ ਨਾਲੇ 에ਅਰਲਾਈਨ ਸਟਾਫ ਨਾ ਯਾਦਾ ਹੋਟਲਾਂ ਚ ਹੀ ਰਹਿ ਕੇ ਰਾਜੀ ਆ ਤੁਸੀਂ ਦੇਖਿਆ ਹੁਣ ਦਿੱਲੀ ਬੰਬੇ ਸਾਰੇ ਹੋਟਲਾਂ ਚ ਰਹਿੰਦੇ ਆ ਆ ਇਹ ਫਰਸਟ ਐਗ ਔਰ ਦੀ ਚਿਕਨ ਜੇ ਹੋਈ ਇਹ 에ਅਰਪੋਰਟ ਬਣ ਜੂ ਹੋਟਲ ਵੀ ਬਣ ਜੂ ਗਲਾਡਾ ਕੋਲ ਵੀ 30 ਏਕੜ ਜਗ੍ਹਾ ਪਈ ਐ ਇੱਥੇ ਸਾਰਾ ਪਈ ਐ ਸਭ ਕੁਝ ਬਣ ਜੂ ਤੁਹਾਨੂੰ ਪਤਾ ਪੰਜਾਬੀ ਤਾਂ ਐਂਟਰਪ੍ਰੈਨਰ ਤਕੜੇ ਹੁੰਦੇ ਇਹਨਾਂ ਨੂੰ ਪਤਾ ਲੱਗੇ ਵੀ ਇੱਥੇ ਕੁਝ ਆ ਰਿਹਾ ਫਟ ਚੀਜ਼ਾਂ ਬਣੀਆਂ ਚਾਲੂ ਹੋ ਜਾਣੀਆਂ ਬਾਕੀ ਕੋ ਲੁਧਿਆਣੇ ਲਈ ਤਾਂ ਆਪਾਂ ਬਣਾ ਰਹੇ ਆ ਪਰ ਇਹ ਕੱਲਾ ਲੁਧਿਆਣਾ ਨਹੀਂ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਮਾਲਵਾ ਰੀਜਨ ਨੂੰ ਬਹੁਤ ਕੈਟਰ ਕਰੇਗਾ ਇਹ अच्छा एक ਤੁਸੀਂ ਕਹਿ ਰਹੇ ਸੀ ਇਹਦੀ ਕਨੈਕਟੀਵਿਟੀ ਬੈਟਰ ਗੇ ਮੈਂ ਹੁਣ ਤੁਹਾਨੂੰ ਦੱਸਦਾ ਨੈਸ਼ਨਲ ਹਾਈਵੇ 2 ਸੜਕਾਂ ਬਣ ਰਹੀਆਂ ਇੱਕ ਬਣ ਰਹੀ ਹੈ ਲੁਧਿਆਣਾ ਬਠਿੰਡਾ ਇੱਕ ਬਣ ਰਹੀ ਹੈ ਦਿੱਲੀ ਕਟੜਾ ਇੱਕ ਬਣ ਰਹੀ ਹੈ ਸਦਰਨ ਬਾਈਪਾਸ ਜਿਹਨੂੰ ਗ੍ਰੀਨ ਫੀਲਡ ਪ੍ਰੋਜੈਕਟ ਕਹਿੰਦੇ ਆ ਇਹ ਤਿੰਨੋਂ ਪ੍ਰੋਜੈਕਟਸ ਤੋਂ ਹਲਵਾਰਾ 에어ਪੋਰਟ ਦੀ ਕਨੈਕਟੀਵਿਟੀ ਹੋਏਗੀ ਮੈਂ ਤੁਹਾਨੂੰ ਦੱਸਦਾ ਉਹ ਕਿਸ ਤਰ੍ਹਾਂ ਜਦੋਂ ਲੁਧਿਆਣਾ ਬਠਿੰਡਾ ਬਣ ਗਿਆ ਬਠਿੰਡੇ ਤੋਂ ਲੈ ਕੇ ਇੱਥੇ ਤੱਕ ਨਾਲ 8 ਕਿਲੋਮੀਟਰ ਹੈਗਾ ਉਦੀ ਜੁਆਇਨਿੰਗ ਆਲਰੇਡੀ ਪਾਸ ਹੋਈ ਹੋਈ ਹੈ ਐਸੇ ਤਰ੍ਹਾਂ ਜਿਹੜਾ ਉਥੋਂ ਦਰਾਹੇ ਤੋਂ ਆਪਾਂ ਚੱਲੀਏ ਉਹ ਜਿਹੜਾ ਆ ਕੇ ਮਿਲਣਾ ਉਹ ਦਿੱਲੀ ਕਟਰਾ ਚ ਮਿਲਣਾ ਤੇ ਦਿੱਲੀ ਕਟੜਾ ਇੱਥੇ ਬਿਲਕੁਲ ਨਾਲੋਂ ਨਿਕਲਦਾ ਸੋ ਮੇਰਾ ਮਤਲਬ ਹੈ ਇਹ ਹੁਣ ਤੱਕ ਕਨੈਕਟੀਵਿਟੀ ਹੈਗੀ ਹੈਗੀ ਹੈ ਜਿਹੜੀ ਅੱਗੇ ਜਾ ਕੇ ਇਹਦੀ ਕਨੈਕਟੀਵਿਟੀ ਏਡੀ ਵਧੀਆ ਹੋ ਜਾਣੀ ਹੈ ਸਰ ਜਿਹੜਾ 8 ਕਿਲੋਮੀਟਰ ਤੁਸੀਂ ਕਹਿ ਰਹੇ ਹੋਂ ਦਾ ਵਾਰਡ ਤਹਜੇ ਤੱਕ ਹੋਇਆ ਨਹੀਂ ਸਰ ਬਹੁਤ ਚਰਦੀ ਗੱਲ ਚ ਹੋ ਗਿਆ ਹੋ ਗਿਆ ਹੁਣ ਹੋ ਗਿਆ ਸਾਰਾ ਨਹੀਂ ਨਹੀਂ ਉਹ ਪ੍ਰੋਬਲਮ ਜ਼ਮੀਨ ਮਿਲਣ ਦੀ ਹੈ ਵਾਰਡ ਸਾਰੇ ਹੋ ਚੁੱਕੇ ਸਭ ਕੁਝ ਹੁਣ ਐਨਐਚਏਆਈ ਵੀ ਮੰਨ ਗਈ ਹੈ ਕੁਛ ਉਹਨਾਂ ਨੇ ਰੇਟ ਵਧਾਏ ਆ ਹੁਣ ਫਾਰਮਰਸ ਨੇ ਦੇਣਾ ਵੀ ਚਾਲੂ ਕਰਤਾ ਦੇਖੋ ਮੈਂ ਇੱਕ ਸਾਰਿਆਂ ਨੂੰ ਜਿਨ੍ਹਾਂ ਦੀ ਜ਼ਮੀਨਾਂ ਅਕਵਾਇਰ ਹੋ ਚੁੱਕੀਆਂ ਹਨ ਉਹਨਾਂ ਨੂੰ ਮੈਂ ਇਹੀ ਰਿਕਵੈਸਟ ਕਰਦਾ ਕਿ ਤੁਸੀਂ ਆਪਣੇ ਮੁਆਵਜ਼ਾ ਜ਼ਰੂਰ ਮੰਗੋ ਤੁਹਾਡਾ ਰਾਈਟ ਬੰਦਾ ਚਾਹੇ ਤੁਸੀਂ ਕੀ ਨਾਮ ਉੱਥੇ ਆਰਬਿਟਰੇਸ਼ਨ ਚ ਜਾਓ ਜੋ ਤੁਹਾਡੇ ਕੋਲ ਹੈਗਾ ਲੋ ਮੁਆਵਜ਼ਾ ਵੱਧ ਤੋਂ ਵੱਧ ਤੁਹਾਡੀ ਜ਼ਮੀਨ ਜਾ ਰਹੀ ਹੈ ਪਰ ਜ਼ਮੀਨ ਦੀ ਨਾ ਪੋゼਸ਼ਨ ਦੇ ਦੇਣੀ ਚਾਹੀਦੀ ਦੇਖੋ ਇੱਕ ਤੁਹਾਡੀ ਜਗਾ ਅਕਵਾਇਰ ਹੋ ਗਈ ਉਹਨੋਂ ਜਗਾ ਵਿਕਤਾ ਸਕਦੀ ਨਹੀਂ ਅਕਵਾਇਰ ਜਗਾ ਕੌਣ ਲਏਗਾ ਮੈਂ ਦੱਸਦਾ ਸਰ ਇੱਕ ਆਫੀਸ਼ੀਅਲੀ ਤੁਸੀਂ ਜਿਨ੍ਹਾਂ ਦੀ 162 ਟਿਕੜੇ ਜ਼ਮੀਨ ਗਈ ਹੈ ਵੀ ਜਿਹੜਾ 에어ਪੋਰਟ ਦਾ ਨਾਮ ਚਲੋ ਉਹ ਪ੍ਰਪੋਜ਼ਲ ਗਿਆ ਹੈ ਜੀ ਸ਼ਹੀਦ ਕਰਤਾਰ ਸਿੰਘ ਸਰਾਭਾ ਇੰਟਰਨੈਸ਼ਨਲ 에어ਪੋਰਟ ਹਾਂਜੀ ਹਾਂਜੀ ਪਰ ਉਹ ਸਰੂ ਬਾਰ-ਬਾਰ ਮੰਗ ਕਰ ਰਿਹਾ ਵੀ ਇਹਦੇ ਪਿੱਛੇ ਐਤਿਆਣਾ ਲਾਇਆ ਜਾਵੇ ਜੀ ਵੀ ਇਹ ਹਲਵਾਰਾ ਜਾਂ ਲੁਧਿਆਣਾ ਨਾ ਰਹੇ ਕਿਉਂਕਿ ਜ਼ਮੀਨ ਸਾਡੀ ਗਈ ਹੈ ਜੀ ਹਲਵਾਰੇ ਕਿ ਤੱਕ ਕੈਂਚ ਨਹੀਂ ਗਈ ਹਲਵਾਰੇ ਦੀ ਇੱਕ ਇੰਚ ਜ਼ਮੀਨ ਨਹੀਂ ਜੀ ਇਹਦੇ ਸਾਰੀ ਜ਼ਮੀਨ ਐਤਿਆਣੇ ਦੀ ਹੈ ਜੀ ਤੇ ਤੁਮ ਮੰਗ ਕਰੇ ਵੀ ਸਾਡਾ ਦਾ ਸਾਡੀ ਜਮੀਨ ਵੀ ਚਲ ਗਈ ਤੇ ਅੱਗੇ ਵੀ ਸਾਡੀ ਸ਼ਹਿਰ ਹੋ ਰਹੀ ਹੈ ਨਾ ਸਾਡਾ ਨਾਮ ਵੀ ਨਹੀਂ ਆਉਣਾ ਚਲੋ ਇਹ ਇਹ ਮੈਨੂੰ ਪਹਿਲੀ ਵਾਰੀ ਤੁਸੀਂ ਮੇਰੇ ਲਗਾਇਆ ਮੈਂ ਦੇਖ ਲਊਗਾ ਪਰ ਇਹ ਡਿਸੀਜਨ ਮੇਰਾ ਨਹੀਂ ਹੁੰਦਾ ਇਹ ਡਿਸੀਜਨ ਦੇਖੋ ਕੈਬਨਟ ਮੈਂ ਨਹੀਂ ਮੈਂ ਨਹੀਂ 1 ਮਿੰਟ ਇਹ ਰਿਪੋਰਟ ਦਾ ਨਾਮ ਕਿੱਦਾਂ ਰੱਖਿਆ ਜਾਂਦਾ ਇਹਦਾ ਮੈਂ ਤੁਹਾਨੂੰ ਦੱਸਦਾ ਕੀ ਹੁੰਦਾ ਪਹਿਲਾਂ ਪੰਜਾਬ ਵਿੱਚ ਹੈ ਪੰਜਾਬ ਗਵਰਨਮੈਂਟ ਦਾ ਮਤਾ ਪਾਸ ਹੁੰਦਾ ਹੈ ਕੈਬਨਟ ਵਿੱਚ ਹਾਂਜੀ ਉਸ ਤੋਂ ਬਾਅਦ ਸੈਂਟਰ ਵਿੱਚ ਸੈਂਟਰ ਦੀ ਕੈਬਨਿਟ ਚ ਸੈਂਟਰ ਦੀ ਕੈਬਨਿਟ ਚ ਮਤਾ ਪਾਸ ਹੁੰਦਾ ਤਾਂ ਨਾਮ ਰੱਖਿਆ ਜਾਂਦਾ ਇਹ ਨਾ ਸਟੇਟ ਗਵਰਨਮੈਂਟ ਰੱਖ ਸਕਦੀ ਨਾ 에어ਪੋਰਟ ਅਥਾਰਟੀ ਆਫ ਇੰਡੀਆ ਰੱਖ ਸਕਦੀ ਕਿਸੇ ਦੇ ਹੱਥੇ ਚ ਨਹੀਂ ਹੈਗਾ ਵੀ ਤੁਸੀਂ ਜਿਹੜਾ ਨਾਮ ਤੁਹਾਨੂੰ ਚੰਗਾ ਲੱਗੇ ਹਲੇ ਵੀ ਮੈਂ ਤੁਹਾਨੂੰ ਕਹਿ ਰਿਹਾ ਜਿਹੜਾ ਨਾਮ ਹੈ ਪ੍ਰਪੋਜ਼ਲ ਗਈ ਹੋਈ ਹੈ ਕਰਤਾਰ ਸਿੰਘ ਸਰਬਾਜੀ ਦੇ ਨਾਮ ਦੀ ਪਰ ਹਲੇ ਪਾਸ ਨਹੀਂ ਹੋਇਆ ਇਹ ਸੈਂਟਰ ਦੀ ਜਿਹੜੀ ਕੈਬਨਟ ਆ ਉਹ ਪਾਸ ਕਰੇਗੀ ਤੁਸੀਂ ਚੰਡੀਗੜ੍ਹ 에어ਪੋਰਟ ਵੀ ਦੇਖਿਆ ਹੋਣਾ ਉਹਨਾਂ ਨੇ ਚੰਡੀਗੜ੍ਹ 에어ਪੋਰਟ ਕਰਤਾ ਕੀ ਨਾਮ Mohali ਕਰਤਾ ਜੀ ਨਹੀਂ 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 ਚਲੋ ਜੋ ਵੀ ਕਰਤਾ ਚੰਡੀਗੜ੍ਹ Mohali ਕਰਤਾ ਬਾਅਦ ਚ ਸ਼ਹੀਦ ਭਗਤ ਸਿੰਘ ਹੋਇਆ 2 ਸਾਲਾਂ ਬਾਅਦ ਪ੍ਰਾਈਸ ਤਿੰਨ ਮਹਾਰੀ ਜੁੜ ਗਿਆ ਸਰ ਹਾਂ ਨਹੀਂ ਨਹੀਂ ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਨਹੀਂ ਕੋਈ ਨਹੀਂ ਮੈਂ ਕੱਲ ਕਰਾਂ ਵੀ ਐਤੀਆਂ ਨਾਲ ਉਹ ਜਿਨ੍ਹਾਂ ਦੀ ਜ਼ਮੀਨੋਂ ਕਹਿੰਦੇ ਵੀ ਐਸੀਆਂ ਨਾਲ ਜੁੜਨਾ ਚਾਹੀਦਾ ਉਹ ਭਾਈ ਸਾਹਿਬ ਇੱਕ ਮਿੰਟ ਗੱਲ ਜਿਹੜਾ ਇਹ ਹੈ ਨਾ 에어ਪੋਰਟ ਆਪਾਂ ਨੂੰ ਇੱਕ ਚੀਜ਼ ਨਹੀਂ ਭੁੱਲਣੀ ਚਾਹੀਦੀ ਮੈਂ ਇਹ ਨਹੀਂ ਕਹਿੰਦਾ ਨਾਮ ਕੀ ਹੋਏਗਾ ਮੈਂ ਦੁਬਾਰਾ ਕਿਹਾ ਕਿ ਮੇਰਾ ਇਹ ਮੈਂ ਨਹੀਂ ਕਹਿ ਸਕਦਾ ਵੀ ਕੀ ਨਾ ਮੇਰੀ ਪਾਵਰ ਹੈ ਤੇ ਨਾ ਮੈਂ ਮੇਰਾ ਕੋਈ ਰੋਲ ਹੈ ਇਹਦੇ 'ਚ ਜਿਹੜਾ ਨਾਮ ਹੈ ਆਪਾਂ ਨੂੰ ਇੱਕ ਚੀਜ਼ ਨਹੀਂ ਭੁੱਲਣੀ ਚਾਹੀਦੀ ਕਿ ਇਹ 에어ਪੋਰਟ ਚਾਲੂ ਹੋਣ ਚ ਮੇਨ ਜਿਹੜਾ ਰੋਲ ਹੈ ਉਹ ਹਲਵਾਰਾ 에어ਪੋਰਟ ਨੇ ਆਪਾਂ ਬਿਲਕੁਲ ਦੇਖੋ ਇਹ ਅਸੀਂ ਇੱਥੇ ਕੀ ਬਣਾਇਆ ਅਸੀਂ ਇੱਥੇ ਟਰਮੀਨਲ ਬਣਾਇਆ ਅਸੀਂ ਇੱਥੇ ਛੋਟਾ ਜਿਹਾ ਟੈਕਸੀ ਵੇ ਬਣਾਇਆ ਇੱਥੇ ਪਾਰਕਿੰਗ ਬਣਾਈ 에어ਕ੍ਰਾਫਟ ਉਹਨਾਂ ਨੇ ਸਾਨੂੰ ਹਲਵਾਰਾ 에어ਪੋਰਟ ਵਾਲਿਆਂ ਨੇ ਸਾਨੂੰ ਪਰਮਿਸ਼ਨ ਦਿੱਤੀ ਕਿ ਅਸੀਂ ਉਹਨਾਂ ਦਾ ਰਨਵੇ ਯੂਜ਼ ਕਰੀਏ ਉਹਨਾਂ ਦਾ ਅਸੀਂ ਉਹ ਯੂਜ਼ ਕਰੀਏ ਜਿਹੜਾ ਹੁੰਦਾ ਹੈ ਏਟੀਐ ਸੋ ਇਹ ਸਾਰਾ ਕੁਝ ਯੂਜ਼ ਕਰਨ ਲਈ ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਹੈ ਸੋ ਹੁਣ ਮੈਨੂੰ ਨਹੀਂ ਪਤਾ ਨਾਮ ਵਿੱਚ ਉਹਨਾਂ ਦਾ ਕੋਈ ਰੋਲ ਹੈ ਨਹੀਂ ਹੈ ਕਿਹਦਾ ਰੋਲ ਹੈ ਸੋ ਇਹ ਉਹਨਾਂ ਦਾ ਡਿਸੀਜਨ ਹੈ ਸੋ ਟੋਟਲ ਕਿੰਨਾ ਬਣਿਆ ਸੀ ਨਾ ਸਰ ਉਦੋਂ ਹਲਵਾਰੇ ਦੀ ਜ਼ਮੀਨ ਘਟ ਗਈ ਸੀ ਇਤਿਹਾਸਾ ਸੁਧਾਰ ਹੋਰ ਪਿੰਡਾਂ ਦੀ ਚਲੋ ਕੋਈ ਗੱਲ ਨਹੀਂ ਹੁਣ ਆਪਾਂ ਨਾ ਆਪਾਂ ਪੋਜ਼ਿਟਿਵ ਸੋਚੀਏ ਨਾਮ ਦਾ ਵੀ ਕਰ ਲਾਂਗੇ ਆਪਾਂ 에어ਪੋਰਟ ਦੀ ਡਿਵੈਲਪਮੈਂਟ ਚਾਲੂ ਕਰੀਏ ਹਲਵਾਰੇ ਦੀ ਜ਼ਮੀਨ ਨਹੀਂ ਗਈ ਨੀ ਕਿੰਨੇ ਪੈਸੇ ਕਿੰਨੇ ਦਾ ਪ੍ਰੋਜੈਕਟ ਰਿਆ ਹੁਣ ਤੱਕ ਇਹ ਇਹ ਦੇਖੋ ਜੀ ਜਿਹੜੀ ਜ਼ਮੀਨ ਹੈ ਉਹ ਲੱਗ ਹੈ ਪਰ ਜਿਹੜਾ ਇਹ ਟਰਮੀਨਲ ਬਣਿਆ ਹੈ ਇਹ ਕੋਈ 60 ਕਰੋੜ ਰੁਪਏ ਦੇ ਤੇ ਲੱਗਿਆ ਇਹਦੇ ਵਿੱਚੋਂ 40% ਪੈਸੇ ਗਲਾਡਾ ਨੇ ਦਿੱਤੇ 60% ਫਾਈਨੈਂਸ ਡਿਪਾਰਟਮੈਂਟ ਤੇ ਐਂਡ ਹੁੰਦੇ ਹੁੰਦੇ ਤੱਕ ਮਤਲਬ ਇਹ 60 ਕਰੋੜ ਨਹੀਂ ਇਹ 60 ਬਜਟ ਹੈ 60 ਦਾ ਕਿਉਂ ਜੀ ਮੈਂ ਬਜਟ 60 ਹੈ ਹੈਗਾ 52 ਸੀਗਾ ਪਰ ਉਹ ਫਿਰ ਕੋਈ ਚੀਜ਼ ਐਡ ਹੁੰਦੀ ਜਾ ਰਹੀਆਂ 60 ਤੇ ਪਹੁੰਚ ਗਿਆ ਹੈਨਾ ਸ਼ੁਰੂ 54 ਸੀ 56 58 ਹੋ ਗਿਆ ਸਰ ਉਹ 60 ਤਾਂ ਚਲੋ ਲਗਾ ਲਈਏ ਥੈਂਕ ਯੂ ਸਰ ਥੈਂਕ ਯੂ ਥੈਂਕ ਯੂ ਜੀ ਥੈਂਕ ਯੂ ਵੈਰੀ ਥੈਂਕ ਯੂ